ਆਪਾਂ ਜਿੱਦਾਂ ਸਾਰਿਆਂ ਨੂੰ ਪਤਾ ਕਿ ਆਪਾਂ ਰਾਜਸਥਾਨ ਆਏ ਆ, ਆਪਣਾ ਸ਼ਹਿਦ ਦਾ ਕੰਮ ਆ ਤੇ ਇੱਥੇ ਡੱਬੇ ਹੁੰਦੇ ਆ ਸ਼ਹਿਦ ਦੇ ਆਪਣੇ ਆਹ ਦਿਨਾਂ 'ਚ। ਤੇ ਅੱਜ ਜਾਂਦੇ ਜਾਂਦੇ ਰਾਹ 'ਚ ਆਪਾਂ ਵੇਖਿਆ ਸੀ ਅੰਕਲ ਦਾ ਫਾਰਮ ਬੜਾ ਸੋਹਣਾ ਲੱਗਾ ਆਪਾਂ ਨੂੰ, ਤੇ ਤਾਂ ਅਸੀਂ ਆਖਿਆ ਵੀ ਚਲੋ ਵੀਡੀਓ ਬਣਾਉਂਦੇ ਆ। ਅੰਕਲ ਜੀ, ਨਾਂ ਦੱਸ ਦਿਓ ਆਪਣਾ, ਨਾਂ ਕੀ ਆ ਤੇ ਏਰੀਆ ਕਿਹੜਾ, ਸ਼ਹਿਰ ਕਿਹੜਾ ਹੈ?
ਹਾਂ, ਮੇਰਾ ਫੰਮਣ ਸਿੰਘ, ਸਦਰਸਰ ਬਟਿੱਲੀ, ਗੰਗਾਨਗਰ ਜ਼ਿਲ੍ਹਾ।
ਗੰਗਾ ਨਗਰ।
ਜ਼ਿਲ੍ਹਾ।
ਅੱਛਾ ਜੀ। ਤੇ ਇਹਨਾਂ ਦਾ ਫਾਰਮ ਆ ਬੱਕਰੀਆਂ ਦਾ ਤੇ ਭੇਡਾਂ ਦਾ ਫਾਰਮ ਆ, ਤੇ ਹੁਣ ਇਹਨਾਂ ਨੇ ਨਵਾਂ ਫਾਰਮ ਸ਼ੁਰੂ ਕੀਤਾ ਆ ਆਪਣਾ ਪੋਲਟਰੀ ਦਾ। ਤੇ ਤੁਹਾਨੂੰ ਪਤਾ ਜਿੱਦਾਂ ਆਪਣਾ ਵੀ ਪੋਲਟਰੀ ਦਾ ਕੰਮ ਆ ਤੇ ਆਪਾਂ ਇਹ ਚੀਜ਼ਾਂ ਵੇਹਨੇ ਰਹਿੰਦੇ, ਵਧੀਆ ਲੱਗਦੀਆਂ। ਤੇ ਆ ਦੱਸੋ ਤੁਸੀਂ ਬੱਕਰੀਆਂ ਦਾ ਤੇ ਭੇਡਾਂ ਬਾਰੇ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਬੱਕਰੀਆਂ ਦਾ ਤੇ ਭੇਡਾਂ ਦਾ?
ਦੋ ਤਿੰਨ ਸਾਲ ਹੋ ਗਏ।
ਅੱਛਾ ਜੀ। ਨਹੀਂ, ਭੇਡਾਂ ਦਾ ਭੇਡਾਂ ਦਾ ਕੰਮ ਕਦੋਂ ਤੋਂ ਕਰਦੇ ਤੁਸੀਂ?
ਤਾਂ ਚਾਰ ਸਾਲ ਹੋ ਗਏ।
ਅੱਛਾ ਅੱਛਾ।
ਹੂੰ
ਤੇ ਕਿੱਦਾਂ ਵਧੀਆ ਇਹਨਾਂ ਦੇ ਪੈਸੇ ਪੂਸੇ ਚੰਗੀ ਦੇ ਜਾਂਦੀਆਂ?
ਚੰਗੇ ਵੱਟ ਜਾਂਦੇ ਆ।
ਅੱਛਾ, ਤੇ ਖਾਂਦੀਆਂ ਕੀ ਆ?
ਬਸ ਆਹ ਹੀ ਛਟੀਆਂ ਛਟੀਆਂ ਨਰਮਾ ਨਰਮਾ ਤੇ ਆ ਨੀਰਾ ਗੁਆਰੇ ਦਾ, ਮੂੰਗੀ ਦਾ ਨੀਰਾ ਹੋਇਆ, ਇਹ ਹੁੰਦਾ ਬਸ।
ਅੱਛਾ। ਅੱਛਾ ਅੱਛਾ ਅੱਛਾ। ਤੇ ਕਿੰਨੇ ਚਿਰ ਬਾਅਦ ਸੂੰਦੀ ਭੇਡ?
ਇਹ ਪੰਜ ਮਹੀਨੇ ਬਾਅਦ।
ਪੰਜਾਂ ਮਹੀਨਿਆਂ ਬਾਅਦ।
ਹੂੰ।
ਅੱਛਾ, ਇਹ ਵੀ ਬੱਕਰੀਆਂ ਵਾਂਗੂ ਹੀ?
ਇਹ ਬੱਕਰੀਆਂ ਨੂੰ।
ਤੇ ਬੱਕਰੀ ਦਾ ਦੁੱਧ ਦੁੱਧ ਵੀ ਸੇਲ ਕਰਦੇ?
ਬੱਕਰੀ ਦਾ ਦੁੱਧ ਮਿਲ ਜਾਂਦਾ।
ਨਹੀਂ, ਵੇ- ਵੇਚਦੇ ਵੀ ਜੇ?
ਵੀ ਉਹਨਾਂ ਬੱਚੇ ਪ- ਪਲਦੇ ਬਸ।
ਅੱਛਾ, ਬੱਚੇ ਹੀ ਪਲਦੇ, ਬੱਚਿਆਂ ਨੂੰ ਪਿਆਉਂਦੇ।
ਹੂੰ, ਬੱਚਿਆਂ ਨੂੰ ਪਿਆਣੇ।
ਅੱਛਾ ਅੱਛਾ।
ਹੂੰ।
ਤੇ ਇੱਥੇ ਕਿੱਦਾਂ ਤੁਸੀਂ ਹੁਣ ਜਿੱਦਾਂ ਇਹਦਾ ਜਿਹੜੀ ਭੇਡ ਆ, ਭੇਡ ਦਾ ਫਿਰ ਚਿਕਨ 'ਚ ਕੰਮ ਕਰਦੇ?
ਇਹ ਚਿਕਨ 'ਚ ਜਾਂਦੀ ਹੈ।
ਅੱਛਾ ਅੱਛਾ।
ਹੂੰ।
ਇਹਦੀ ਕੀ ਡਿਮਾਂਡ ਡਮੂੰਡ ਹੈਗੀ ਆ?
ਡਿਮਾਂਡ ਇਹਦੀ ਸਿੱਧਾ ਥੋਕ ਜਾਂਦਾ ਮਾਲ।
ਅੱਛਾ, ਥੋਕ 'ਚ?
ਹਾਂ, ਜਿਵੇਂ ਦਸ ਹਜ਼ਾਰ ਤੋਂ ਪੰਦਰਾਂ ਵੀਹ ਹਜ਼ਾਰ ਤੱਕ ਐਂ ਐਂ ਜਾਂਦਾ।
ਅੱਛਾ ਅੱਛਾ। ਅੱਛਾ ਅੱਛਾ। ਠੀਕ ਹੈ। ਤੇ ਬੱਕਰੀਆਂ
ਬੱਕਰੀਆਂ ਬਸ ਵੀ ਬੱਕਰੀਆਂ ਮੈਂ ਹੀ ਜਾਂਦੇ
ਵੀ ਸੇਲ ਕਰਦੇ ਆ ਜੇ ਕਿ ਅਜੇ ਵਧਾਉਣ ਹੀ ਨੇ?
ਸੇਲ ਕਰਦੇ ਨੇ, ਦੁੱਧ ਲਈ ਮਿਲ ਜਾਂਦਾ ਤਾਂ।
ਅੱਛਾ ਅੱਛਾ।
ਅਗਰ ਰੱਖਣਾ ਦੁੱਧ ਵਾਲੇ ਨੂੰ ਲੈ ਜਾਂਦਾ ਕੋਈ ਵਾਰੀ ਕੋਈ।
ਅੱਛਾ ਅੱਛਾ। ਅੱਛਾ, ਮਤਲਬ ਮੀਟ 'ਚ ਨਹੀਂ?
ਮੀਟ 'ਚ ਨਹੀਂ।
ਅੱਛਾ ਅੱਛਾ। ਅਜੇ ਮਤਲਬ ਤੁਸੀਂ ਵਧਾਉਣ ਡਏ ਆ ਬੱਕਰੀਆਂ, ਹਨਾ?
ਹਾਂ ਹਾਂ, ਕੋਈ ਦੁੱਧ ਵਾਲਾ ਰੱਖਣਾ।
ਵੀ ਫਾਰਮ ਵਧਾਉਣ ਡਏ ਆ।
ਹਾਂ, ਕੋਈ ਦੁੱਧ ਦੁੱਧ ਵਾਲਾ ਰੱਖਣ ਵਾਲਾ ਆ ਗਿਆ ਕੋਈ ਵੀ ਘਰੇ ਰੱਖਣੀ ਦੁੱਧ ਦੁੱਧ ਵਾਸਤੇ, ਉਹ ਦੇ ਦਿੰਦੇ ਹਾਂ।
ਅੱਛਾ ਅੱਛਾ। ਹਾਂ ਹਾਂ ਹਾਂ। ਤੇ ਉੱਦਾਂ ਜੇ ਬੰਦੇ ਨਵੇਂ ਨੇ ਸ਼ੁਰੂ ਕਰਨਾ ਹੋਵੇ ਕੰਮ, ਬੱਕਰੀਆਂ ਦਾ ਫਾਰਮ ਕਰਨਾ ਹੋਵੇ ਜਾਂ ਭੇਡਾਂ ਦਾ, ਤੇ ਕਿੰਨੇ ਕੁ ਤੋਂ ਕਰਨਾ ਸ਼ੁਰੂ ਚਾਹੀਦਾ?
ਹਾਂ, ਭੇਡਾਂ ਦਾ
ਭੇਡਾਂ ਦਾ ਜਾਂ ਬੱਕਰੀਆਂ ਦਾ, ਮਤਲਬ ਕਿੰਨੇ ਕੁ ਤੋਂ ਸ਼ੁਰੂ ਕਰਨਾ ਚਾਹੀਦਾ ਨਵੇਂ ਬੰਦੇ ਨੂੰ, ਵੀ ਜਿਹਨੂੰ ਪਤਾ ਨਹੀਂ ਕੁਝ ਵੀ, ਵੀ ਕਿੰਨੇ ਕਿੰਨੇ ਜਾਨਵਰ ਤੋਂ ਸ਼ੁਰੂ ਕਰਨਾ ਚਾਹੀਦਾ ਉਹਨੂੰ?
ਨਵੇਂ ਬੰਦੇ ਨਵੇਂ ਬੰਦੇ ਨੂੰ ਘੱਟ ਤੋਂ ਘੱਟ ਪੰਜਾਹ ਪੰਜਾਹ ਜਾਨਵਰ ਤੋਂ ਉੱਤੇ ਉੱਤੇ ਕਰਨਾ ਚਾਹੀਦਾ।
ਪੰਜਾਹ ਜਾਨਵਰ ਤੋਂ ਉੱਤੇ?
ਹਾਂ, ਉਦੋਂ ਘੱਟ ਨਹੀਂ
ਤੇ ਜੇ ਬਿਮਾਰੀ ਆ ਜੇ ਮਰ ਮੁਰ ਜਾਵੇ ਫਿਰ ਥੋੜੇ ਤੋਂ ਨਹੀਂ ਸ਼ੁਰੂ ਕਰਨਾ ਚਾਹੀਦਾ?
ਨਾ, ਥੋੜ੍ਹੇ ਤੋਂ ਨਹੀਂ ਹੁੰਦਾ, ਪੰਜਾਹ ਤਾਂ ਹੋਣੇ ਹੋਣੇ ਚਾਹੀਦੇ।
ਅੱਛਾ।
ਹਾਂ
ਆਹੋ, ਜੇ ਥੋੜੇ ਤੋਂ ਕੀਤਾ ਭੇਡਾਂ ਦਾ ਬੱਕਰੀਆਂ ਦਾ ਕੋਈ ਬਚਣਾ ਵੀ ਨਹੀਂ।
ਹਾਂ, ਉਹ 'ਚ ਬਚਣਾ ਨਹੀਂ ਕਿਉਂਕਿ ਮਰਦ ਜੰਮਦੇ ਰਹਿੰਦੇ ਆ।
ਅੱਛਾ ਅੱਛਾ।
ਜਿਵੇਂ ਹੁਣ ਰਾਤ ਇੱਕ ਸੂਈ ਹੈ, ਇੱਕ ਬੱਚਾ ਮਰ ਗਿਆ, ਇੱਕ ਉਹ ਬੈਠਾ ਉੱਥੇ ਨਿੱਕਾ ਜਿਹਾ।
ਹਾਂਜੀ। ਅੱਛਾ। ਅੱਛਾ। ਹਾਂਜੀ ਹਾਂਜੀ, ਆਹੋ।
ਆਹੋ,
ਤੇ ਇਹ ਮਤਲਬ ਵੇਖਣਾ ਵੇਖਣਾ ਵੀ ਪੈਂਦਾ ਤੁਹਾਨੂੰ ਕਿ ਜਦੋਂ ਸੂੰਦੀਆਂ ਕਿ ਆਪੇ ਸੂਸ ਸੂਸ ਪੈਂਦੀਆਂ?
ਇਹ ਭੇਡ ਤਾਂ ਆਪੇ ਸੂ ਪੈਂਦੀ।
ਅੱਛਾ ਅੱਛਾ।
ਹੂੰ।
ਠੀਕ ਆ।
ਜੇ ਮੌਕੇ ਤੇ ਕਿਤੇ ਜਾਗ ਆ ਗਈ ਤਾਂ ਸੰਭਾਲ ਲਈ, ਨਹੀਂ ਤਾਂ ਆਪੇ ਸੂ ਪੈਂਦੀ। ਹਾਂ,
ਅੱਛਾ, ਤੇ ਇਹ ਹੁਣ ਜਿਹੜਾ ਤੁਸੀਂ ਮੁਰਗੀਆਂ ਦਾ ਸ਼ੁਰੂ ਕੀਤਾ ਕੰਮ, ਇਹਦੇ 'ਚ ਕਿੱਦਾਂ ਵਧੀਆ ਲੱਗਾ ਤੁਹਾਨੂੰ? ਆਂਡੇ ਉਂਡੇ ਸੇਲ ਕਰਦੇ ਆ ਤੁਸੀਂ?
ਇਹ 'ਚ ਕਰੀ ਜਾਂਦੇ ਅੰਡੇ ਅੰਡੇ।
ਕਿੰਨੇ ਨੂੰ ਵਿਕਦਾ ਆਂਡਾ ਤੁਹਾਡਾ?
ਸਾਢੇ ਸਾਢੇ ਚਾਰ ਸੌ ਨੂੰ ਕਰੇਟ ਜਾਂਦੀ ਹੈ।
ਅੱਛਾ ਅੱਛਾ। ਇੱਥੇ ਹੈਗੀ ਡਿਮਾਂਡ?
ਹਾਂ।
ਅੱਛਾ ਅੱਛਾ।
ਹੂੰ।
ਤੇ ਉੱਦਾਂ ਜੇ ਮੁਰਗੀਆਂ ਦਾ ਜਿਹਨੂੰ ਕੰਮ ਸ਼ੁਰੂ ਕਰਨਾ ਚਾਹੀਦਾ, ਕਿੰਨੇ ਤੋਂ ਕਰਨਾ ਚਾਹੀਦਾ? ਜਿੱਦਾਂ ਨਵੇਂ ਬੰਦੇ ਜਿਹੜੇ ਕਰਨ ਤੇ ਉਹ ਕਿੰਨੇ ਤੋਂ ਕਰਨ ਸ਼ੁਰੂ?
ਇਹ ਜੀ ਅਸੀਂ ਤਾਂ ਹੁਣ ਨਵਾਂ ਕਰਨ ਲੱਗੇ ਮੁਰਗੀਆਂ ਦਾ ਕੰਮ ਤੇ।
ਅੱਛਾ,
ਅਸੀਂ ਤਾਂ ਆਪ ਥੋੜ੍ਹੇ ਲਏ ਸੀ ਜਾਨਵਰ ਇਹ।
ਆਹੋ, ਵੀ ਜਿਹੜੇ ਵੀ ਬੰਦੇ ਨੂੰ, ਇਹੋ ਗੱਲ ਮੈਂ ਕਹਿੰਦਾ ਹਰੇਕ ਵੀਡੀਓ 'ਚ ਆਪਣੀਆਂ 'ਚ ਵੀ, ਵੀ ਜਿਹੜੇ ਬੰਦੇ ਨੂੰ ਵੀ ਕੰਮ ਸ਼ੁਰੂ ਕਰਨਾ ਆ, ਥੋੜ੍ਹੇ ਜਾਨਵਰ ਤੋਂ ਕੰਮ ਸ਼ੁਰੂ ਕਰੋ ਤੇ ਫਿਰ ਉਹਨੂੰ ਵਧਾਓ ਅੱਗੇ।
ਹਾਂ। ਹੂੰ ਹੂੰ
ਫਿਰ ਜੇ ਜਿੱਦਾਂ ਤੁਹਾਨੂੰ ਪ੍ਰੋਫਿਟ ਹੁੰਦਾ, ਫਿਰ ਉਹਨੂੰ ਅੱਗੇ ਹੌਲੀ ਹੌਲੀ ਵਧਾਓ, ਹਨਾ?
ਠੀਕ ਹੈ।
ਤੇ ਇਹ ਜਿੱਦਾਂ ਹੁਣ ਤੁਹਾਡੇ ਕੋਲ ਪੰਜਾਹ ਮੁਰਗੀਆਂ ਤੇ ਆਂਡਾ ਕਿੰਨਾ ਆ ਜਾਂਦਾ ਡੇਲੀ ਦਾ?
ਆਂਡੇ ਹੈਗੇ ਤੇ ਵੀਹ ਕੁ ਆਂਡੇ ਡੇਲੀ ਲਏ ਸੀ, ਵੀਹ ਕੁ ਹੋਣਗੇ।
ਕਿੰਨੇ? ਵੀਹ ਕੁ। ਸੋਹਣਾ ਬਣਾਇਆ ਸ਼ੈੱਡ ਤੁਸੀਂ।
ਹਾਂ।
ਇਹ ਉੱਤੇ ਕੀ ਪਾਇਆ ਵਾ ਇਹਦੇ?
ਉੱਤੇ ਆ ਆ ਪਾਈ ਜਾਲੀ।
ਅੱਛਾ।
ਲੋਹੇ ਵਾਲੀ।
ਅੱਛਾ ਅੱਛਾ।
ਜਾਲੀ ਪਾ ਕੇ ਪਰਾਲੀ ਪਾਈ ਝੋਨੇ ਵਾਲੀ, ਬਾਂਸ।
ਆਹ, ਗਰਮੀਆਂ 'ਚ ਵੀ ਮੌਜ, ਠੰਡਾ ਰਹੂਗਾ।
ਠੰਡਾ ਰਹੂਗਾ। ਉੱਤੇ ਕਾਗਜ਼ ਪਾਇਆ।
ਕਾਗਜ਼ ਪਾਇਆ, ਅੱਛਾ।
ਮਿੱਟੀ ਪਾਈ ਹੈ, ਫਿਰ ਮਿੱਟੀ ਪਾਈ ਹੈ।
ਫਿਰ ਮਿੱਟੀ ਪਾਈ ਆ। ਅੱਛਾ ਅੱਛਾ, ਉੱਦਾਂ ਵਧੀਆ ਬਣਾਇਆ, ਸੋਹਣਾ ਬਣਾਇਆ ਫਾਰਮ ਤੁਸੀਂ, ਵਧੀਆ ਲੱਗਾ। ਉਹ ਚ ਗਾਂਹ ਫਿਰ ਹੌਲੀ ਹੌਲੀ ਇਹਨੂੰ ਵਧਾਈ ਜਾਓ, ਹਨਾ?
ਹਾਂ, ਵਧੀਆ ਹੌਲੀ ਹੌਲੀ।
ਆ, ਬੱਕਰੀਆਂ ਦਾ ਤਾਂ ਚਲੋ ਤੁਹਾਡਾ ਐਕਸਪੀਰੀਅੰਸ ਹੈਗਾ ਹੀ ਆ।
ਹੂੰ।
ਇਹ ਵੀ ਇਹਦੇ 'ਚ ਵੀ ਫਾਇਦਾ ਹੀ ਆ, ਮੁਰਗੀ ਫਾਰਮ 'ਚ ਵੀ ਫਾਇਦਾ ਹੀ ਆ।
ਅੱਛਾ।
ਇਹ ਬਸ ਇਹ ਹੈ ਕਿ ਥੋੜਾ ਟਾਈਮ ਦੇਣਾ ਪੈਣਾ ਤੁਹਾਨੂੰ। ਉੱਦਾਂ ਬੱਕਰੀਆਂ 'ਚ ਕੋਈ ਬਿਮਾਰੀ ਆਉਂਦੀ ਤੁਹਾਨੂੰ? ਅੱਜ ਤੱਕ ਆਈ ਕੋਈ ਬਿਮਾਰੀ ਉਹਦੇ ਵਿੱਚ ਵੀ ਇਕੱਠੀਆਂ ਬੱਕਰੀਆਂ ਮਰਨੀਆਂ ਸ਼ੁਰੂ ਹੋ ਜਾਣ ਜਾਂ ਕੋਈ ਬਿਮਾਰੀ?
ਉਹ 'ਚ ਬਿਮਾਰੀ ਤਾਂ ਕਿਤੇ ਕਿਤੇ ਮਾੜੀ ਮੋਟੀ ਆਉਂਦੀ ਉਹਨਾਂ ਨੂੰ ਤਾਂ।
ਅੱਛਾ।
ਹਾਂ, ਕੋਈ ਮੂੰਹ ਮਾ ਖੋਰ ਵਾਲੀ ਤੇ ਉਹ ਆ ਜਾਂਦੀ।
ਆ ਮੂੰਹ ਮ- ਉਹ ਤੇ ਉਹਨੂੰ ਕੀ ਦਿੰਦੇ ਮੂੰਹ ਖੋਰ ਵਾਲੇ?
ਉਹ ਟੀਕੇ ਲੱਗਦੇ ਉਹਨਾਂ ਦੇ।
ਅੱਛਾ, ਠੀਕ ਹੈ।
ਹੂੰ।
ਮਤਲਬ ਵੈਕਸੀਨ ਵੁਕਸੀਨ ਕਰਦੇ ਕੋਈ ਉਹਨਾਂ ਦੀ ਕਿ ਨਹੀਂ ਤੁਸੀਂ?
ਨ- ਨਾ ਨਾ।
ਮਤਲਬ ਖੁੱਲੀਆਂ ਰਹਿੰਦੀਆਂ ਬਾਹਰ ਕੇ?
ਖੁੱਲੀਆਂ ਰਹਿੰਦੀਆਂ, ਖੁੱਲੀਆਂ ਰਹਿੰਦੀਆਂ, ਹਾਂ।
ਆਹੋ, ਵੀ ਤੁਸੀਂ ਜ਼ਿਆਦਾ ਉਹ ਵੀ ਕੰਮ ਉਹ ਹੈ ਨਹੀਂ, ਹਨਾ?
ਹਾਂ।
ਤੇ ਬਾਕੀ ਇਹੋ ਹੀ ਇੰਨੀ ਕਿ ਆਪਾਂ ਵੀਡੀਓ ਦਿਖਾਉਣੀ ਸੀ। ਅੰਕਲ ਦਾ ਫਾਰਮ ਮੈਨੂੰ ਬਹੁਤ ਵਧੀਆ ਲੱਗਾ ਸੀ ਤੇ ਤਾਂ ਕਰਕੇ ਆਪਾਂ ਸੋਚਿਆ ਕਿ ਅਹ, ਆਪਾਂ ਵੇਖਦੇ ਆ ਵੀਡੀਓ ਵੀਡੀਓ ਬਣਾਉਂਦੇ ਆ। ਤੇ ਬਾਕੀ ਜਿਹੜੇ ਵੀ ਭਰਾ ਨੇ, ਮੈਂ ਹਰੇਕ ਗੱਲ ਕਰਦਾ ਨਾ ਹਰੇਕ ਵੀਡੀਓ 'ਚ ਵੀ, ਜਿਹੜੇ ਵੀ ਭਰਾ ਨੇ ਕੰਮ ਕੋਈ ਵੀ ਸ਼ੁਰੂ ਕਰਨਾ ਆ, ਬੱਕਰੀਆਂ ਦਾ, ਭੇਡਾਂ ਦਾ, ਗਾਵਾਂ ਦਾ, ਮੱਝਾਂ ਦਾ, ਅ, ਮੁਰਗੀਆਂ ਦਾ, ਕੋਈ ਵੀ ਕੰਮ ਸ਼ੁਰੂ ਕਰਨਾ ਆ, ਛੋਟੇ ਲੈਵਲ ਤੋਂ ਸ਼ੁਰੂ ਕਰੋ, ਫਿਰ ਉਹਨੂੰ ਡੇ ਬਾਏ ਡੇ ਹੌਲੀ ਹੌਲੀ ਵਧਾਓ। ਤੇ ਬਾਕੀ ਆਪਣੇ ਅਕਾਊਂਟ ਨੂੰ YouTube ਤੇ ਆਪਾਂ ਹੁਣ ਨਵਾਂ ਹੀ ਸ਼ੁਰੂ ਕੀਤਾ ਕੰਟੈਂਟ ਪਾਉਣਾ, ਇਹ ਚੀਜ਼ਾਂ ਤੇ ਪਾਵਾਂਗੇ ਗਾਂਹ ਦੀ ਗਾਂਹ। ਤੇ ਸਾਰੇ ਭਰਾ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਅੰਕਲ ਜੀ ਆਪਣਾ ਨੰਬਰ ਦੱਸ ਦਿਓ, ਜੇ ਕਿਸੇ ਨੇ ਕੁਝ ਪੁੱਛਣਾ ਹੋਇਆ ਜਾਂ ਕੁਝ ਆਂਡੇ ਉਂਡੇ ਲੈਣੇ ਹੋਏ ਬੱਕਰੀਆਂ ਬਾਰੇ ਕੁਝ, ਆਪਣਾ ਨੰਬਰ ਤੇ ਆਪਣਾ ਏਰੀਆ ਦੱਸ ਦਿਓ।
ਠੀਕ ਹੈ। ਨੰਬਰ ਤਾਂ ਉਹ ਤੁਹਾਨੂੰ ਮੋਬਾਈਲ 'ਚ ਦੱਸੇ ਦੇਣਾ।
ਹਾਂ ਚਲੋ ਕੋਈ ਗੱਲ ਨਹੀਂ, ਆਪਣਾ ਏਰੀਆ ਦੱਸ ਦਿਓ ਤੁਸੀਂ।
ਹਾਂ, ਆਪਣਾ ਸਦਰ ਸਰ ਮਟਿੱਲੀ, ਗੰਗਾਨਗਰ ਜ਼ਿਲ੍ਹਾ।
ਗੰਗਾ ਨਗਰ ਜ਼ਿਲ੍ਹਾ। ਤੇ ਬਾਕੀ ਕਰ ਲਿਓ ਚੈਨਲ ਆਪਣਾ ਸਬਸਕ੍ਰਾਈਬ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।